ਸਿਰਫ ਭਾਰਤ ਦੀ ਨਹੀਂ, ਪੂਰੇ ਏਸ਼ੀਆ ਦੀ ਗੱਲ ਕਰੀਏ ਨਾ, ਸਾਡੇ ਇੱਕ ਕਾਮਨ ਕਲਚਰ ਹਮੇਸ਼ਾ ਤੋਂ ਰਿਹਾ ਕਿ ਅਸੀਂ ਗਿਆਨ ਦੇ ਅੱਗੇ ਝੁਕਦੇ ਹਾਂ।
ਹਾਂ,
ਹਮੇਸ਼ਾ ਗਿਆਨ ਨੂੰ ਆਪਾਂ ਝੁਕ ਕੇ ਸਵੀਕਾਰ ਕਰੀਦਾ। ਆਪਾਂ ਜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਝੁਕਦੇ ਹਾਂ, ਉਹ ਇਸੇ ਲਈ ਝੁਕਦੇ ਹਾਂ ਕਿ ਜੋ ਗਿਆਨ ਉਹ ਹੈ ਉਹ ਸਾ- ਸਾਨੂੰ ਆਸ਼ੀਰਵਾਦ ਦੇਵੇ।
ਅਸੀਂ ਉਹਨੂੰ ਦੇਵੀ ਦੇਵਤਿਆਂ ਦਾ ਦਰਜਾ ਦਿੱਤਾ ਹੋਇਆ।
ਅਸ ਜੀ ਅਸੀਂ ਅ, ਵੱਡਿਆਂ ਦੇ ਅੱਗੇ ਕਿਉਂ ਝੁਕਦੇ ਹਾਂ? ਕਿਉਂਕਿ ਸਾਨੂੰ ਇਹ ਕਿ ਹਾਂ ਇਹਨਾਂ ਤੋਂ ਆਸ਼ੀਰਵਾਦ ਮਿਲੇ ਤੇ ਇਹਨਾਂ ਤੋਂ ਆਪਾਂ ਸਿੱਖ ਸਕੀਏ। ਜੇ ਅਗਰ ਮੈਂ ਤੁਹਾਡੇ ਤੋਂ ਝੁਕ ਕੇ ਨਹੀਂ ਮਿਲੂੰਗਾ ਤੇ ਮੈਂ ਤੇ ਮੈਨੂੰ ਕਿੱਦਾਂ ਗਿਆਨ ਪ੍ਰਾਪਤ ਹੋਏਗਾ ਤੁਹਾਡੇ ਤੋਂ?
ਹਾਂ,
ਹੋ ਹੀ ਨਹੀਂ ਸਕਦਾ, ਕਿਉਂਕਿ ਮੈਂ ਤਾਂ ਫਿਰ ਅਕੜ ਚ ਆ ਨਾ ਇਸ ਚੀਜ਼ ਦੀ ਕਿ ਬਾਈ ਠੀਕ ਹੈ ਆਪਣੀ ਜਗ੍ਹਾ ਹੋਣਗੇ ਮੈਂ।
ਨਹੀਂ ਹੁਣ ਸੋਚ ਸੋਚ ਹੀ ਮਸ਼ੀ ਮਸ਼ੀਨੀ ਹੋ ਗਈ ਹੈ ਨਾ, ਹੁਣ ਕਮਰਸ਼ੀਅਲ ਹੋ ਗਏ ਨੇ ਲੋਕ।
ਜੀ। ਨਹੀਂ ਤਾਂ ਇਹ ਭਾਵਨਾ ਜਿਹੜੀ ਹੈ ਕਿ ਹਾਂ ਬਾਈ ਬਹਿ ਜਾ ਥੱਲੇ।
ਇਸੇ ਕਰਕੇ ਪੀੜ੍ਹੀ ਗੈਪ ਵੱਧ ਗਿਆ, ਮੋਹ ਮੁਹੱਬਤ ਖਤਮ ਹੋ ਗਈ ਆ। ਹੁਣ ਕਿੰਨੇ ਕੁ ਬੱਚੇ ਜਿਹੜੇ ਉਹਦੇ ਦਾਦੇ ਦੀ ਗੋਦ 'ਚ ਆ ਕੇ ਬਹਿੰਦੇ ਆ, ਉਹ ਤਾਂ ਫੋਨ ਫੜ ਕੇ ਬਹਿ ਜਾਂਦੇ ਆ, ਖੇਡੀ ਜਾਂਦੇ ਆ। ਦਾਦੇ ਦਾ ਜੀਅ ਕਰਦਾ, ਉਹ ਤਰਸਦੇ ਆ ਵੀ ਸਾਡੇ ਨਾਲ ਕੋਈ ਗੱਲਾਂ ਕਰੇ, ਕਿਉਂ ਉਸ ਉਮਰ 'ਚ ਵੀ ਗੱਲਾਂ ਕਰਨ ਦੀ, ਗੱਲਾਂ ਸੁਣਨ ਦੀ ਉਹਨਾਂ ਨੂੰ ਕੋਈ ਚਾਹੀਦਾ ਹੁੰਦਾ।
ਜੀ।
ਪਰ ਹੁਣ ਫੋਨ ਨੇ ਖਾ ਲਈ ਨਾ ਇਹ ਪੀੜ੍ਹੀ। ਜੇ ਉਹ ਕਿਤਾਬਾਂ ਲਈ ਜੁੜਨਗੇ, ਫੋਨ ਤੋਂ ਪਿੱਛੇ ਹੋਣਗੇ, ਕੋਈ ਕਹਾਣੀਆਂ ਸੁਣਨਗੇ, ਫਿਰ ਉਹਨਾਂ ਜੀਅ ਕਰੂ ਵੀ ਸਾਨੂੰ ਕੋਈ ਬਾਤ ਕਹਾਣੀ ਸਾਡਾ ਵੱਡਾ ਸੁਣਾਵੇ, ਤਾਂ ਆਪੇ ਨੇੜੇ ਆਉਣਗੇ।
ਹੂੰ।
ਕੋਈ ਨਹੀਂ ਬਹਿੰਦਾ ਉਹਨਾਂ ਕੋਲੇ, ਇਸ ਕਰਕੇ ਉਹ ਵੀ ਟੁੱਟ ਰਹੇ ਆ ਅਤੇ ਪੀੜ੍ਹੀ ਗਏ ਉਹਨਾਂ ਪਰਿਵਾਰ ਵੀ ਟੁੱਟੀ ਜਾਂਦੇ ਆ। ਸਮਾਜਿਕ ਰਿਸ਼ਤਿਆਂ ਦਾ ਜਿਹੜਾ ਫਿੱਕ ਪੈਣ ਦਾ ਕਾਰਨ ਵੱਡਾ ਸਾਡਾ ਫੋਨਾਂ ਦਾ ਅਤੇ ਜਾਂ ਅਸੀਂ ਕਿਤਾਬਾਂ ਨਾਲੋਂ, ਸ਼ਬਦ ਨਾਲੋਂ ਟੁੱਟੇ ਹੋਏ ਕਰਕੇ। ਸੋ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਸ਼ਬਦ ਨਾਲ ਜੁੜੀਏ, ਆਪਣੇ ਪਰਿਵਾਰ ਨਾਲ ਜੁੜੀਏ ਅਤੇ ਅਸੀਂ ਇਸ ਸਮਾਜ ਨੂੰ ਤਾਂ ਹੀ ਬਚਾ ਸਕਾਂਗੇ।
ਨਹੀਂ ਸਰ, ਬਹੁਤ ਜ਼ਿਆਦਾ, ਮਤਲਬ ਮੈਨੂੰ ਤਾਂ ਆਪ ਬਹੁਤ ਜ਼ਿਆਦਾ ਮਹਿਸੂਸ ਹੁੰਦਾ ਕਿ ਕਿ ਕਿੰਨ ਜਿੰਨੀ ਮਰਜ਼ੀ ਗੱਲ ਕਰ ਲਓ, ਇਹ ਦਿੱਕਤ ਤਾਂ ਹੈ, ਮਤਲਬ ਇੰਨੀ ਵੱਡੀ ਦਿੱਕਤ ਹੈ। ਹੋਰ ਜਿੱਦਾਂ ਤੁਹਾਨੂੰ ਤਾਂ ਬਹੁਤ ਜਲਦੀ ਮਹਿਸੂਸ ਹੋ ਗਿਆ ਹੈ ਕਿ ਯਾਰ ਆਹ ਤਾਂ ਗਲਤ ਹੋ ਹੀ ਰਿਹਾ ਹੈ ਨਾ, ਤੁਹਾਡੇ ਪੜ੍ਹਾਉਂਦੇ ਟਾਈਮ 'ਤੇ ਹੀ ਤੁਹਾਨੂੰ ਮਹਿਸੂਸ ਹੋ ਗਿਆ ਹੋਣਾ ਕਿ ਆਹ ਤਾਂ ਕਾਕਾ ਇਹ 'ਤੇ ਕੰਮ ਕਰਨਾ ਪੈਣਾ ਸਾਨੂੰ, ਹੈ ਨਾ। ਮੈਨੂੰ ਲੱਗ ਰਿਹਾ ਕਿ ਇਹ ਤੁਹਾਨੂੰ ਕੀ ਲੱਗ ਰਿਹਾ ਇਹ ਇਹ ਜਿਹੜਾ ਸਾਰਿਆਂ ਦੇ ਵਿੱਚ ਜਿਹੜੀ ਇਹ ਗੱਲ ਹੈ, ਇਹ ਹੁਣ ਸਾਰਿਆਂ ਦੇ ਮਨ 'ਚ ਕਦੋਂ ਆਏਗੀ? ਜਿੱਦਾਂ ਜਿੱਦਾਂ ਤੁਸੀਂ ਕਿਹਾ ਕਿ ਪੇਰੈਂਟਸ ਸਮਝਣ, ਹੈ ਨਾ, ਘਰ ਦੇ ਸਮਝਣ ਕਿ ਬਈ ਉਹਨਾਂ ਦੇ ਬੱਚੇ ਨੂੰ ਸਹੀ ਪਰਵਰਿਸ਼ ਮਿਲੇ, ਮਤਲਬ
ਲਗਾਤਾਰ ਪ੍ਰਚਾਰ ਦੀ ਲੋੜ ਹੈ ਨਾ। ਜਿਵੇਂ ਹੁਣ ਅਧਿਆਪਕਾਂ ਨੇ ਤਾਂ ਚਲੋ ਸੈਮੀਨਾਰ ਲਾਈਦੇ ਆ, ਉਹਨਾਂ ਨੂੰ ਕਹੀਦਾ ਕਿਤਾਬਾਂ ਪੜ੍ਹੋ, ਬੱਚਿਆਂ ਨੂੰ ਕਹਾਣੀਆਂ ਸੁਣਾਓ।
ਜੀ। ਹੂੰ।
ਤੁਸੀਂ ਕਹਾਣੀਆਂ ਸੁਣਾਓਗੇ, ਬੱਚੇ ਤੁਹਾਡੇ ਨਾਲ ਨਾਲ ਜੁੜਨਗੇ। ਤਾਂ ਹੁਣ ਮਾਪਿਆਂ ਨੂੰ ਵੀ ਦੱਸਣਾ ਪੈਣਾ।
ਹੂੰ।
ਤਾਂ ਅਸੀਂ ਸਾਡੇ ਵਾਲੇ ਆ ਚੈਨਲ ਆ, ਟੀ ਵੀ ਚੈਨਲ ਆ, ਇਹਨਾਂ 'ਤੇ ਕੋਈ ਇਹੋ ਜਿਹੀਆਂ ਗੱਲਾਂ ਹੋਣੀਆਂ ਚਾਹੀਦੀਆਂ, ਗੱਲਬਾਤ ਦੇ ਵਿਸ਼ੇ ਹੋਰ ਹੀ ਆ।
ਹੂੰ।
ਇੱਕ ਛੋਟਾ ਜਿਹਾ ਵਿਸ਼ਾ ਲੈ ਕੇ ਉਹ ਚੋਂ ਚਰਚਾ ਜਿਉਂ ਚੱਲਦੀ ਆ, ਆਖਰ ਲੋਕ ਉਹਨਾਂ ਦਾ ਮਨੋਰੰਜਨ ਵਹਿੰਦੇ ਆ, ਉਹ ਤੋਂ ਕੁਛ ਸਿੱਖਦੇ ਨਹੀਂ।
ਹੂੰ। ਹੂੰ। ਜੀ।
ਉਹ ਕਹਿੰਦੇ ਵੀ ਕਿਵੇਂ ਲੜ ਰਹੇ ਆ ਆਪਸ ਵਿੱਚ, ਚੁੰਝਾਂ ਲੜਾ ਰਹੇ ਆ ਅਤੇ ਗੱਲ ਕੁਝ ਵੀ ਨਹੀਂ ਗੀ।
ਹੂੰ।